15 ਸਾਲ ਦੇ ਲਗਭਗ ਰਾਜਨੀਤਿਕ ਚੌਲਾ ਪੰਜਾਬ ਦੇ ਵਿੱਚ ਰਿਹਾ। ਅਕਾਲੀਆਂ ਦੀ 10 ਸਾਲ ਸਰਕਾਰ ਰਹੀ, 5 ਸਾਲ ਕੈਪਟਨ ਤੇ ਚੰਨੀ ਸਰਕਾਰ ਰਹੀ। ਉਹਨਾਂ ਦੇ ਸਿਸਟਮ ਤੋਂ ਅੱਕੇ ਹੋਏ ਲੋਕਾਂ ਨੇ ਇੱਕ ਨਵਾਂ ਬਦਲ ਦੇਖਿਆ। ਲੋਕਾਂ ਦੇ ਵਿੱਚ ਇੱਕ ਨਵੀਂ, ਲੋਕਾਂ ਨੂੰ ਲੱਗਾ ਵੀ ਕੋਈ ਨਵੀਂ ਪਾਰਟੀ ਆਊਗੀ, ਪਤਾ ਨਹੀਂ ਪੰਜਾਬ ਦੇ ਵਿੱਚ ਕੀ ਕੁਝ ਹੋ ਜਾਣਾ। ਦਿੱਲੀ ਮਾਡਲ ਦਾ ਵਾਅਦਾ ਕਰਕੇ ਆਏ। ਜਿਵੇਂ ਪਹਿਲਾਂ ਮੋਦੀ ਹਿੰਦੁਸਤਾਨ ਦੇ ਵਿੱਚ ਗੁਜਰਾਤ ਮਾਡਲ ਲੈ ਕੇ ਆਇਆ, ਕਹਿ ਕੇ ਆਇਆ, ਪਰ ਨਾ ਗੁਜਰਾਤ ਦੇ ਵਿੱਚ ਕੋਈ ਮਾਡਲ ਸੀ, ਨਾ ਕੋਈ ਗੁਜਰਾਤ ਦੀ ਸਿੱਖਿਆ ਦਾ ਮਾਡਲ ਸੀ, ਨਾ ਕੋਈ ਗੁਜਰਾਤ ਦੀ ਖੇਤੀ ਦਾ ਮਾਡਲ ਸੀ, ਨਾ ਕੋਈ ਗੁਜਰਾਤ ਦੀ ਸਿਹਤ ਦਾ ਮਾਡਲ ਸੀ। ਐਵੇਂ ਜਿਵੇਂ ਜਦੋਂ ਦਿੱਲੀ ਵਾਲੇ ਪੰਜਾਬ ਦੇ ਵਿੱਚ ਕਬਜ਼ਾ ਕਰਦੇ ਆ, ਇਹ ਪੰਜਾਬ ਦੇ ਵਿੱਚ ਦਿੱਲੀ ਦੇ ਮਾਡਲ ਦੀ ਸਿੱਖਿਆ ਦੀ ਗੱਲ ਕਰਦੇ ਆ, ਉੱਥੋਂ ਦੇ ਮੁਹੱਲਾ ਕਲੀਨਿਕਾਂ ਦੀ ਗੱਲ ਕਰਦੇ ਆ, ਉੱਥੋਂ ਦੀ ਸਿਹਤ ਦੀ ਗੱਲ ਕਰਦੇ ਆ, ਸਿੱਖਿਆ ਦੀ ਗੱਲ ਕਰਦੇ ਆ। ਪਰ ਅਸਲ ਦੇ ਵਿੱਚ ਜਿਵੇਂ ਮੋਦੀ ਦਾ ਗੁਜਰਾਤ ਕੋਈ ਮਾਡਲ ਨਹੀਂ ਸੀ, ਉਵੇਂ ਸਿੱਖਿਆ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੇ ਕੇਜਰੀਵਾਲ ਪਾਰਟੀ ਨੇ ਜਿਹੜਾ ਰਾਜ ਕੀਤਾ, ਨਾ ਇਹਨਾਂ ਦਾ ਕੋਈ ਦਿੱਲੀ ਦੇ ਵਿੱਚ ਮਾਡਲ ਸੀ। ਇਸ ਕਰਕੇ ਇਹ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ, ਇਹਨਾਂ ਦੀਆਂ ਕਮਜ਼ੋਰੀਆਂ ਰਹੀਆਂ ਨੇ, ਇਹ ਗੱਲਾਂ ਦੇ ਵਿੱਚ ਆਉਂਦੇ ਨੇ। ਪਹਿਲਾਂ ਮੋਦੀ ਦੀਆਂ ਗੱਲਾਂ ਦੇ ਵਿੱਚ ਵੀ ਆਏ ਨੇ ਤੇ ਕੇਜਰੀਵਾਲ ਦੀਆਂ ਗੱਲਾਂ ਦੇ ਵਿੱਚ ਵੀ ਆਏ ਨੇ। ਇਸ ਕਰਕੇ ਹੁਣ ਜਦੋਂ ਪੰਜਾਬ ਦੇ ਵਿੱਚ 2-2.5 ਸਾਲ ਇਹ ਸਰਕਾਰ ਨੂੰ ਰਾਜ ਕਰਦਿਆਂ ਹੋ ਗਿਆ, ਇਹਨਾਂ ਦਾ ਜਿਹੜਾ ਅਸਲੀ ਚਿਹਰਾ ਮੋਹਰਾ ਸੀ, ਉਹ ਸਿੱਖਿਆ ਦੇ ਪ੍ਰਤੀ ਹੋਵੇ, ਸਿਹਤ ਦੇ ਪ੍ਰਤੀ ਹੋਵੇ, ਇਹ ਇੱਥੋਂ ਦੇ ਮੁਲਾਜ਼ਮ ਹੋਣ, ਇੱਥੋਂ ਦੇ ਮਜ਼ਦੂਰ ਹੋਣ, ਇੱਥੋਂ ਦੇ ਕਿਸਾਨ ਹੋਣ, ਸਾਰਿਆਂ ਦੇ ਜਿਹੜੇ ਨੀਤੀਆਂ ਸੀ, ਉਹ ਇਹਨਾਂ ਦੇ ਸਾਹਮਣੇ ਲੋਕਾਂ ਦੇ ਆਉਣ ਲੱਗ ਗਈਆਂ। ਲੋਕਾਂ ਨੂੰ ਪਤਾ ਲੱਗਿਆ ਮੋਦੀ ਤੇ ਕੇਜਰੀਵਾਲ 'ਚ, ਮੋਦੀ ਤੇ ਭਗਵੰਤ ਮਾਨ 'ਚ ਕੋਈ ਫਰਕ ਨਹੀਂ। ਇਹ ਪਾਰਟੀਆਂ ORSS ਦੀ ਪੈਦਾਇਸ਼ ਪਾਰਟੀਆਂ ਨੇ। ਉਹਨਾਂ ਨੂੰ ਪਤਾ ਸੀ ਜਦੋਂ ਇੱਕ ਪਾਰਟੀ ਤੋਂ ਲੋਕ ਅੱਕਣਗੇ ਤਾਂ ਦੂਜੀਆਂ ਪਾਰਟੀਆਂ ਨੂੰ ਲੈ ਕੇ ਆਉਣਗੇ। ਨੈਚੁਰਲੀ ਕੁਦਰਤੀ ਗੱਲ ਆ ਵੀ ਇੱਕ ਪਾਰਟੀ ਤੋਂ ਲੋਕ ਅੱਕਦੇ ਨੇ, ਦੂਜਾ ਬਦਲ ਉਹਨਾਂ ਨੂੰ ਲੈ ਕੇ ਆਉਣਾ ਹੁੰਦਾ। ਉਹਨਾਂ ਨੇ ਫਿਰ ਇੱਕ ਹੋਰ ਪਾਰਟੀਆਂ ਖੜੀਆਂ ਕੀਤੀਆਂ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਜਦੋਂ ਇੱਕ ਪਾਰਟੀ ਤੋਂ ਬਦਲ ਦੂਜੇ ਪਾਸੇ ਲੈ ਕੇ ਜਾਣਾ, ਤਾਂ ਉਹਨਾਂ ਨਵੀਂ ਨਵੀਆਂ ਪਾਰਟੀਆਂ ਇੱਥੇ ਖੜੀਆਂ ਕੀਤੀਆਂ ਹੋਈਆਂ ਨੇ। ਇਸ ਕਰਕੇ ਇਹ 2.5 ਸਾਲਾਂ ਦੇ ਵਿੱਚ ਜਿਹੜੇ ਆਮ ਲੋਕਾਂ ਦੀ ਗੱਲ ਕਰਦੇ ਸੀ, ਆਮ ਲੋਕਾਂ ਨੂੰ ਸਿਹਤ ਸਹੂਲਤਾਂ ਦੀ ਗੱਲ ਕਰਦੇ ਸੀ, ਸਿੱਖਿਆ ਦੀ ਗੱਲ ਕਰਦੇ ਸੀ, ਇੱਥੋਂ ਦੀਆਂ ਔਰਤਾਂ ਨੂੰ, ਇੱਥੋਂ ਦੇ ਮਜ਼ਦੂਰਾਂ ਨੂੰ, ਇੱਥੋਂ ਦੇ ਕਿਸਾਨਾਂ ਨੂੰ MSP ਦੀ ਗੱਲ ਕਰਦੇ ਸੀ, ਪਰ ਸਾਰੇ 2.5 ਸਾਲਾਂ ਦੇ ਵਿੱਚ ਸਾਰਾ ਕੁਝ ਉਲਟਾ। ਇੱਥੋਂ ਦੀ ਸਿੱਖਿਆ ਤਬਾਹ ਕਰਨ ਦੇ ਕੰਢੇ ਤੇ ਆ। ਪੂਰੇ 2.5 ਸਾਲਾਂ ਦੇ ਵਿੱਚ ਉਹ ਅਸਾਮੀਆਂ 5994, 2364, ਹੋਰ ਕਿੰਨੀਆਂ ਅਸਾਮੀਆਂ ਨੇ ਜਿਨ੍ਹਾਂ ਨੇ ਭਰਤੀ ਹੋ ਕੇ ਸਾਡੇ ਸਕੂਲਾਂ ਜਾਣਾ ਸੀ, ਉਹ ਬੇਰੁਜ਼ਗਾਰ ਅਧਿਆਪਕ ਰੋਜ਼ ਟੈਂਕੀਆਂ ਤੇ, ਧਰਨਿਆਂ ਤੇ, ਮੁਜ਼ਾਹਰਿਆਂ ਤੇ, ਡੀਪੀ ਦਫ਼ਤਰਾਂ ਤੇ ਗੰਭੀਰਪੁਰ ਸਿੱਖਿਆ ਮੰਤਰੀ ਦੇ ਪਿੰਡ ਲਗਾਤਾਰ ਬੈਠ ਰਹੇ ਨੇ, ਪਰ ਉਹਨਾਂ ਨੂੰ ਜੁਆਇਨਿੰਗ ਦੇ ਆਰਡਰ ਨਹੀਂ ਦਿੱਤੇ ਜਾ ਰਹੇ। ਨੀਤਾਂ ਮਾੜੀਆਂ ਨੇ, ਕਿਉਂਕਿ ਜੁਆਇਨ ਕਰਾਉਣਾ ਨਹੀਂ। ਜਦੋਂ ਤੁਹਾਡੇ ਪ੍ਰਮੋਸ਼ਨਾਂ ਕਰਨ ਦੀ ਵਾਰੀ ਆਈ, 23-23, 24-24 ਸਾਲਾਂ ਬਾਅਦ ਪ੍ਰਾਇਮਰੀ ਦੇ ਵਿੱਚੋਂ ਮਾਸਟਰ ਕੇਡਰ 'ਚ ਪ੍ਰਮੋਸ਼ਨਾਂ ਹੋਣੀਆਂ ਸੀ, ਚਾਅ ਸੀ ਲੋਕਾਂ ਨੂੰ ਵੀ ਅਧਿਆਪਕਾਂ ਨੂੰ ਵੀ ਪ੍ਰਮੋਸ਼ਨਾਂ ਹੋਣਗੀਆਂ, ਪਰ ਜਦੋਂ ਤੋਂ ਪੀਟੀਆਈ ਆਰਡਰ ਲੈਣ ਲਈ ਜਾਂਦੇ ਆ ਡੀਪੀ ਦੇ ਤੇ ਈਟੀਟੀ ਦੇ ਅਧਿਆਪਕ ਪ੍ਰਮੋਸ਼ਨਾਂ ਲੈਣ ਲਈ ਜਾਂਦੇ ਮਾਸਟਰ ਕੇਡਰ ਦੀਆਂ, ਉਹਨਾਂ ਦੇ ਗੁਆਂਢ ਸਕੂਲ ਖਾਲੀ ਪਏ ਨੇ, ਪਰ ਉਹਨਾਂ ਨੂੰ ਉੱਥੇ ਨਹੀਂ ਭੇਜਿਆ ਜਾਂਦਾ। ਉਹਨਾਂ ਨੂੰ ਕਹਿੰਦੇ ਚਲੋ ਅੰਮ੍ਰਿਤਸਰ, ਚਲੋ ਗੁਰਦਾਸਪੁਰ। ਬਠਿੰਡੇ ਵਾਲਿਆਂ ਨੂੰ ਕਹਿੰਦੇ ਆ, ਗੁਰਦਾਸਪੁਰ ਵਾਲਿਆਂ ਨੂੰ ਕਹਿੰਦੇ ਚਲੋ ਬਠਿੰਡੇ, ਚਲੋ ਜਲੰਧਰ। ਕਹਿਣ ਦਾ ਭਾਵ ਗੁਆਂਢ ਤੁਹਾਡੇ ਪੋਸਟਾਂ ਖਾਲੀ ਨੇ, ਤੁਹਾਡੇ ਜ਼ਿਲ੍ਹੇ 'ਚ ਅਸਾਮੀਆਂ ਖਾਲੀ ਨੇ, ਪਰ ਕਹਿੰਦੇ ਉੱਥੇ ਨਹੀਂ ਭਰਨੀਆਂ। ਸਿੱਖਿਆ ਸਕੱਤਰ ਨੂੰ ਕਿਹਾ ਸੀ ਵੀ ਤੁਹਾਡੇ ਅਸਾਮੀਆਂ ਜਦੋਂ ਖਾਲੀ ਨੇ ਤੁਹਾਡੇ ਸਕੂਲਾਂ ਦੇ ਵਿੱਚ, ਅਸੀਂ ਉਹਨਾਂ ਨੂੰ ਲਿਸਟ ਦੇਣ ਨੂੰ ਤਿਆਰ ਹਾਂ, ਦੇ ਦਿੰਦੇ ਆ। ਸੈਂਕੜੇ ਅਸਾਮੀਆਂ ਉਸੇ ਜ਼ਿਲ੍ਹੇ 'ਚ ਖਾਲੀ ਨੇ, ਤੁਸੀਂ ਤਰੱਕੀਆਂ ਕਰ ਰਹੇ 20-20, 22-22 ਸਾਲਾਂ ਬਾਅਦ, ਉੱਥੇ ਕਿਉਂ ਨਹੀਂ ਭਰ ਰਹੇ? ਕਹਿੰਦੇ ਨਾ, ਉਹ ਨਹੀਂ ਭਰਨੀ, ਸਾਡਾ ਫੈਸਲਾ ਹੋ ਗਿਆ। ਅੱਜ ਤੱਕ ਜਿੱਥੇ 500 ਤੋਂ ਵੱਧ ਬੱਚੇ ਨੇ, ਉੱਥੇ ਪਰ ਪ੍ਰਮੋਸ਼ਨ ਕਰਨੀਆਂ ਨੇ। ਲਾਹਨਤ ਇਹੋ ਜਿਹੇ ਸਿਸਟਮ ਤੇ, ਜਿੱਥੇ 500 ਤੋਂ ਘੱਟ 450 ਜਵਾਕ ਰਹਿ ਗਏ ਜਾਂ 200 ਜਵਾਕ ਆ ਜਾਂ 100 ਬੱਚੇ ਜਿੱਥੇ ਪੜ੍ਹਦੇ ਆ, ਉਹਨਾਂ ਦਾ ਕੀ ਕਸੂਰ ਆ? ਉੱਥੇ ਕਿਉਂ ਟੀਚਰ ਜਾਣਾ ਚਾਹੀਦਾ? ਇਸ ਕਰਕੇ ਕੋਈ ਪ੍ਰਮੋਸ਼ਨ ਨਹੀਂ, ਕੋਈ ਪ੍ਰਮੋਸ਼ਨਾਂ ਦੇਣੇ ਨਹੀਂ ਚਾਹੁੰਦੇ। ਇਹੋ ਜਿਹਾ ਸਿਸਟਮ ਇਹਨਾਂ ਨੇ ਬਣਾ ਰੱਖਿਆ। ਜੇ ਕੋਈ ਨਵਾਂ ਬੰਦਾ ਭਰਤੀ ਹੁੰਦਾ ਬਠਿੰਡੇ ਵਾਲਾ, ਉਹਨੂੰ ਲਾਉਣਗੇ ਜਲੰਧਰ, ਜੇ ਕੋਈ ਜਲੰਧਰ ਵਾਲਾ ਭਰਤੀ ਹੁੰਦਾ, ਉਹਨੂੰ ਲਾਉਣਗੇ ਫਿਰੋਜ਼ਪੁਰ। ਲੋਕਲ ਨੇੜੇ ਲਾਏ ਜਾ ਸਕਦੇ ਨੇ। ਟੀਚਰ ਕਿਉਂ ਘੱਟ ਹੋਣ, ਕਿਉਂ ਅਸਾਮੀ ਖਾਲੀ ਹੋਵੇ? ਜੇ ਸਾਰੀਆਂ ਅਸਾਮੀਆਂ ਭਰੀਆਂ ਜਾਣ, ਸਾਰੇ ਮਸਲੇ ਹੱਲ ਹੁੰਦੇ ਆ। ਇੱਕ ਪਾਸੇ ਕਹਿੰਦੇ ਟੀਚਰ ਸਰਪਲੱਸ ਨੇ, ਸਾਰੀਆਂ ਅਸਾਮੀਆਂ ਭਰਤੀਆਂ, ਫਿਰ ਜੇ ਬਠਿੰਡੇ ਵਾਲੇ ਨੂੰ ਫਿਰੋਜ਼ਪੁਰ ਭੇਜਦੇ ਆ ਜਾਂ ਬਠਿੰਡੇ ਵਾਲੇ ਨੂੰ ਜਲੰਧਰ ਭੇਜਦੇ ਆ, ਤਾਂ ਮਤਲਬ ਪੋਸਟਾਂ ਨਹੀਂ ਭਰਨਾ ਚਾਹੁੰਦੇ, ਅਸਾਮੀਆਂ ਖਾਲੀ ਰੱਖਣਾ ਚਾਹੁੰਦੇ ਨੇ। ਲਗਾਤਾਰ ਇਸ ਸਿਸਟਮ ਦੇ ਵਿੱਚ ਇਹ ਸਿਸਟਮ ਗੰਧਲਾ ਕੀਤਾ ਜਾ ਰਿਹਾ, ਸਿੱਖਿਆ ਨੂੰ ਤਬਾਹੀ ਵੱਲ ਲਿਜਾਇਆ ਜਾ ਰਿਹਾ। ਇਹ ਪਹਿਲੀ ਸਰਕਾਰ ਆ, ਜਦੋਂ ਕੋਈ ਸਰਕਾਰ ਆਉਂਦੀ ਆ, ਆਫਤ ਲਾਭ ਦਿੰਦੀ ਆ। ਇਹ ਤਨਖਾਹ ਕਮਿਸ਼ਨ ਦੀ ਰਿਪੋਰਟ ਆਈ, ਉਹ 'ਚ ਘਾਟਾ, ਉਹਦੇ ਲਈ ਅਧਿਆਪਕ ਮੁਲਾਜ਼ਮ ਹਜੇ ਤੱਕ ਲੜ ਰਹੇ ਨੇ। ਏਸੀਪੀ ਸਕੀਮ ਬੰਦ ਕੀਤੀ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੇ। ਇਹਨਾਂ ਨੇ ਵਾਅਦਾ ਕੀਤਾ 4 ਨਾਲ 14 ਲੈ ਕੇ ਆਵਾਂਗੇ, ਨਹੀਂ ਲੈ ਕੇ ਆਏ। ਡੀਏ ਦੀਆਂ ਕਿਸ਼ਤਾਂ ਲਗਾਤਾਰ ਪੈਂਡਿੰਗ ਨੇ। ਇੱਕ ਇੱਕ 2 ਸਾਲਾਂ ਬਾਅਦ, ਇੱਕ ਸਾਲ ਬਾਅਦ 4% ਡੀਏ ਦੀ ਕਿਸ਼ਤ ਪੈਂਡਿੰਗ ਇੱਕ ਦਿੱਤੀ ਆ, 11% ਡੀਏ ਪੈਂਡਿੰਗ ਆ। ਕਹਿਣ ਦਾ ਭਾਵ ਅਜਿਹੀ ਸਰਕਾਰ ਜਿਹਨੇ ਮੁਲਾਜ਼ਮਾਂ ਨੂੰ ਦੇਣਾ ਨਹੀਂ ਕੁਝ ਨਹੀਂ ਸੀ, ਦਿੱਤਾ ਵੀ ਕੁਝ ਨਹੀਂ, ਪਰ ਲਿਆ ਆ ਪੀਟੀਆਈ ਤੋਂ ਪੱਤਰ ਜਾਰੀ ਕਰਕੇ ਤਨਖਾਹ ਘਟਾਈ ਆ, ਘਟਾ ਰਹੇ ਨੇ ਉਲਟਾ। ਇਸ ਕਰਕੇ ਪੁਰਾਣੀ ਪੈਨਸ਼ਨ ਵਾਲਾ ਵੱਡਾ ਵਾਅਦਾ ਸੀ, ਉਹਦੇ ਲਗਾਤਾਰ ਮੁੱਕਰ ਰਹੇ ਨੇ। ਕੰਪਿਊਟਰ ਅਧਿਆਪਕ, ਉਹਨਾਂ ਨੂੰ ਕਹੀ ਗੱਲ ਇੱਥੋਂ ਦਾ ਸਿੱਖਿਆ ਮੰਤਰੀ, ਨਿਕੰਮਾ ਸਿੱਖਿਆ ਮੰਤਰੀ 2022 ਦੇ ਵਿੱਚ ਕਹਿੰਦਾ ਸੀ ਦੀਵਾਲੀ ਦਾ ਤੋਹਫਾ ਦੇਣ ਜਾ ਰਿਹਾ। ਉਹ 2022 ਦਾ ਤੋਹਫਾ 2024 ਤੱਕ ਅਜੇ ਤੱਕ ਨਹੀਂ ਆਇਆ। ਉਹ ਸੜਕਾਂ ਤੇ ਰੁਲ ਰਹੇ ਨੇ। 108 ਦਿਨਾਂ ਤੋਂ ਪੱਕਾ ਮੋਰਚਾ ਲਾ ਕੇ ਸੰਗਰੂਰ ਦੇ ਵਿੱਚ ਬੈਠੇ ਹੋਏ ਨੇ, ਪਰ ਕੋਈ ਸੁਣਵਾਈ ਨਹੀਂ ਹੈ। ਤੇ ਇਸ ਕਰਕੇ ਅਜਿਹੀ ਨਿਕੰਮੀ ਸਰਕਾਰ ਜਿਹੜੀ ਨਾ ਕਿਸਾਨਾਂ ਦੀ ਹੋਈ, ਨਾ ਕਿਤੇ ਮੁਲਾਜ਼ਮਾਂ ਦੀ ਹੋਈ, ਨਾ ਮਜ਼ਦੂਰਾਂ ਦੀ ਹੋਈ। ਸਾਰੇ ਮੁਲਾਜ਼ਮ, ਸਾਰੇ ਮਜ਼ਦੂਰ, ਸਾਰੀਆਂ ਕੈਟਾਗਰੀਆਂ ਲਗਾਤਾਰ ਸੰਘਰਸ਼ ਕਰ ਰਹੀਆਂ ਨੇ। ਸਾਡੇ ਕੋਲੇ ਸਿੱਖਿਆ ਬਚਾਉਣ ਦੇ ਲਈ, ਸਿੱਖਿਆ ਇਹਨਾਂ ਦੀ ਲੋੜ ਨਹੀਂ ਹੈ, ਸਿੱਖਿਆ ਇੱਥੋਂ ਦੇ ਮਜ਼ਦੂਰਾਂ ਦੀ, ਇੱਥੋਂ ਦੇ ਕਿਸਾਨਾਂ ਦੀ, ਇੱਥੋਂ ਦੇ ਸਧਾਰਨ ਲੋਕਾਂ ਦੀ ਲੋੜ ਆ। ਜੀਟੀਏ ਵਰਗੀਆਂ ਸੁਹਿਰਦ ਜਥੇਬੰਦੀਆਂ ਜੇ ਸਿੱਖਿਆ ਨੀਤੀ 2020 ਰੱਦ ਕਰਨ ਦੀ ਗੱਲ ਕਰਦੀਆਂ ਨੇ, ਇਹ ਕਿਸੇ ਗੱਲ ਤੋਂ ਕਰਦੀਆਂ ਨੇ। ਨਹੀਂ ਨੀਤੀਆਂ ਦੀ ਗੱਲ ਆਪ ਕੱਢ ਕੇ ਲੋਕ ਕਰਦੇ ਨਹੀਂ, ਇੱਥੇ ਆਰਥਿਕ ਲਾਭ ਦੀ ਗੱਲ ਕਰਕੇ ਲੋਕ ਹਟ ਜਾਂਦੇ ਨੇ। ਸਾਨੂੰ ਪਤਾ ਜਿਹੜੀ 2020 ਦੀ ਸਿੱਖਿਆ ਨੀਤੀ ਆ, ਉਹ ਇੱਥੋਂ ਦੇ ਸਿੱਖਿਆ ਨੀਤੀ ਸਿਸਟਮ ਨੂੰ ਤਬਾਹ ਕਰਕੇ ਰੱਖ ਦੇਣਾ ਉਹਨੇ। ਇੱਥੋਂ ਇੱਕ ਬੋਲੀ, ਇੱਕ ਭਾਸ਼ਾ, ਇੱਕ ਏਜੰਡਾ, ਇੱਕ ਝੰਡਾ, ਸਾਰਾ ਕੁਝ ਇੱਕੋ ਸਿਸਟਮ 'ਚ ਲੈ ਕੇ ਜਾਣਾ ਚਾਹੁੰਦੇ ਨੇ, ਜੋ ਕਿ ਸੰਭਵ ਨਹੀਂ। ਇਸ ਕਰਕੇ ਲੋਕਾਂ ਨੂੰ, ਅਧਿਆਪਕਾਂ ਨੂੰ, ਇੱਥੋਂ ਦੇ ਜਿਹੜੇ ਕਾਲਜਾਂ 'ਚ ਪੜ੍ਹਦੇ, ਯੂਨੀਵਰਸਿਟੀ 'ਚ ਪੜ੍ਹਦੇ ਸਟੂਡੈਂਟ ਨੇ, ਉਹਨਾਂ ਨੂੰ ਨਾਲ ਲੈ ਕੇ ਨਵੀਂ ਸਿੱਖਿਆ ਨੀਤੀ ਦੇ ਵਿਰੁੱਧ ਇੱਕ ਨਵੀਂ ਜਿਹੜੀ ਵੱਡੀ ਲਾਮਬੰਦੀ ਆ, ਉਹਦੇ ਵੱਲ ਸਾਨੂੰ ਵਧਣਾ ਚਾਹੀਦਾ। ਜਿੰਨਾ ਚਿਰ ਰੱਦ ਨਹੀਂ ਹੁੰਦੀ, ਸਾਰੇ ਪੁਆੜੇ ਦੀ ਜੜ੍ਹ ਇਹੀ ਆ। ਨਵੀਂ ਸਿੱਖਿਆ ਨੀਤੀ ਰੱਦ ਕਰਾ ਕੇ ਜਿਹੜੇ ਪੱਤਰ ਜਾਰੀ ਹੋ ਰਹੇ ਨੇ, ਆਰਥਿਕ ਲਾਭ ਵਧਣ ਦੀ ਬਜਾਏ ਲਗਾਤਾਰ ਘਟ ਰਹੇ ਨੇ, ਇੱਥੋਂ ਦੇ ਮੁਲਾਜ਼ਮ ਲਗਾਤਾਰ ਨਿਬੇੜੇ ਜਾ ਰਹੇ ਨੇ। ਇਸ ਦਾ ਇੱਕੋ ਹੀ ਹੱਲ ਆ, ਲੜਾਈ ਵੱਡੀ ਦੇ ਲਈ ਇੱਕ ਵੱਡਾ ਇਕੱਠ, ਵੱਡੀ ਯੂਨਿਟੀ, ਅਧਿਆਪਕੀ ਦਾ ਵੱਡਾ ਕੇਡਰ ਆ, ਉਹ ਘਰਾਂ ਚੋਂ ਨਿਕਲੇ, ਕੋਰਟਾਂ ਦੇ ਵਿੱਚ ਫੇਰ ਚਲੇ ਜਾ। ਪੀਟੀਏ ਨੂੰ ਮੇਰੀ ਬੇਨਤੀ ਆ, ਆਰਟ ਐਂਡ ਕਰਾਫਟ ਵਾਲੇ ਨੂੰ, ਕੋਰਟਾਂ ਜਦੋਂ ਮਰਜ਼ੀ ਚਲੇ ਜਾਈਏ, ਕੋਰਟਾਂ ਜਾਣ ਤੋਂ ਪਹਿਲਾਂ ਆਪਾਂ ਸਰਕਾਰ ਦੇ ਸੰਘ 'ਚ ਡੰਡਾ ਦਈਏ, ਇਕੱਠੇ ਹੋਈਏ। ਕੋਰਟਾਂ ਤੇ ਆਪਣਾ ਆਖਰੀ ਹਥਿਆਰ ਹੋਣਾ ਚਾਹੀਦਾ, ਆਪਾਂ ਨੂੰ ਆਪਣੀ ਯੂਨਿਟੀ ਦੇ ਯਕੀਨ ਹੋਣਾ ਚਾਹੀਦਾ। ਜਿੰਨਾ ਚਿਰ ਆਪਣੀ ਯੂਨਿਟੀ ਦੇ ਯਕੀਨ ਨਹੀਂ, ਫਿਰ ਅਸੀਂ ਕੋਰਟਾਂ ਵੱਲ ਭੱਜਣਾ ਚਾਹੀਦਾ ਸਾਨੂੰ। ਜੇ ਤੁਹਾਡੀ ਲੜਾਈ ਵੱਡੀ ਆ, ਤੁਹਾਡੀ ਯੂਨਿਟੀ ਵੱਡੀ ਆ, ਤੁਹਾਡਾ ਕੇਡਰ ਵੱਡਾ, ਤੁਹਾਡੇ ਨਾਲ ਸਾਰੇ ਲੜਨ ਨੂੰ ਤਿਆਰ ਨੇ, ਫਿਰ ਕਿਉਂ ਕੋਰਟਾਂ 'ਚ ਭੱਜਦੇ ਆਪਾਂ? ਇਹ ਲੜਾਈ ਨੂੰ ਵੱਡੀ ਕਰਕੇ ਆਪਾਂ ਸਰਕਾਰ ਵੱਲ ਸਿਹਤ ਕਰੀਏ, ਇੱਥੋਂ ਦੇ ਵਿੱਤ ਮੰਤਰੀ ਭਾਵੇਂ ਸਿੱਖਿਆ ਮੰਤਰੀ, ਉਹਨੂੰ ਘੇਰੀਏ ਤੇ ਪੱਤਰ ਪਾਸ ਕਰਾਈਏ। ਜੈ ਜਨਤਾ, ਜੈ ਸੰਘਰਸ਼ ਲੜਦੇ ਲੋਕਾਂ ਦੀ।